ਸਤਿ ਸ੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ ਤੇ ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਤੇ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਸਾਰਿਆਂ ਸੱਜਣਾ ਮਿੱਤਰਾਂ ਤੱਕ, ਪੰਜਾਬੀਆਂ ਤੱਕ ਪਹੁੰਚ ਸਕੇ। ਜਾਣਕਾਰੀ ਕੀ ਹੈ, ਜਿਹੜਾ ਆਪਣੇ ਪਿੰਡ ਵਿੱਚ ਸਰਕਾਰੀ ਪੈਸਾ ਆਉਂਦਾ ਜਾਂ ਗ੍ਰਾਮ ਪੰਚਾਇਤ ਵੱਲੋਂ ਜਾਂ ਗ੍ਰਾਂਟਾਂ ਆਉਂਦੀਆਂ, ਗ੍ਰਾਂਟਾਂ ਦੇ ਰਿਲੇਟਡ ਜੇ ਪਿੰਡ ਦੇ ਵਿੱਚ ਆਪਾਂ ਕਹਿੰਦੇ ਸਰਪੰਚ ਪੈਸੇ ਖਾ ਗਿਆ, ਫਲਾਨਾ ਸਰਪੰਚ ਇੰਨੇ ਪੈਸੇ ਖਾ ਗਿਆ, ਵੀ ਇਸ ਗ੍ਰਾਂਟ ਦੇ ਪੈਸੇ ਕਿੰਨੇ, ਮਤਲਬ ਕਿ ਜੇ ਗ੍ਰਾਂਟ ਪਤਾ ਕਰਨੀ ਹੈ ਪਿੰਡ ਨੂੰ ਕਿੰਨੀ ਆਈ ਹੈ ਅਤੇ ਉਹਦੇ ਵਿੱਚੋਂ ਕਿੰਨੇ ਪੈਸੇ ਕਿ ਕਿਹੜੇ ਕੰਮ ਵਾਸਤੇ ਗ੍ਰਾਂਟ ਆਈ ਹੈ ਅਤੇ ਕਦੋਂ ਆਈ ਹੈ, ਉਹਦੇ ਬਾਰੇ ਤੁਸੀਂ ਕੀ ਕਰਨਾ, ਉਹਦੇ ਰਿਲੇਟਡ ਜਾਣਕਾਰੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਆਪਣੇ ਫੋਨ ਦੇ ਵਿੱਚ ਪਹਿਲਾਂ ਗੂਗਲ ਦੇ ਵਿੱਚ ਜਾਣਾ, ਗੂਗਲ ਦੇ ਵਿੱਚ ਤੁਸੀਂ ਭਰਨਾ ਗ੍ਰਾਮ ਪੰਚਾਇਤ, ਆ ਨਾਲ ਫੋਟੋ ਵੀ ਆਈ ਜਾਂਦੀ ਹੈ। ਜਦੋਂ ਗ੍ਰਾਮ ਪੰਚਾਇਤ ਭਰ ਭਰਿਆ, ਜਿਹੜਾ ਸਾਰਿਆਂ ਨਾਲੋਂ ਪਹਿਲੇ ਨੰਬਰ 'ਤੇ ਆਊਗਾ, ਜਿਵੇਂ ਆਹ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ, ਸਾਰਿਆਂ ਨਾਲੋਂ ਪਹਿਲੇ ਨੰਬਰ 'ਤੇ ਆਊਗਾ ਗ੍ਰਾਮ ਪੰਚਾਇਤ, ਉਹਦੇ 'ਤੇ ਟੱਚ ਕਰਨਾ। ਜਦੋਂ ਉਹਦੇ 'ਤੇ ਟੱਚ ਕੀਤਾ, ਉਦੋਂ ਬਾਅਦ ਇੱਕ ਪੇਜ ਖੁੱਲ੍ਹ ਜੂਗਾ। ਉਹਦੇ ਵਿੱਚ ਪਹਿਲੇ ਨੰਬਰ 'ਤੇ ਲਿਖਿਆ ਹੋਊਗਾ ਡਾਟਾ ਇਨਕੁਆਇਰੀ, ਦੂਜੇ ਨੰਬਰ 'ਤੇ ਲਿਖਿਆ ਹੋਊਗਾ ਜਨਰੇਟ ਰਿਪੋਰਟ। ਤੁਸੀਂ ਜਨਰੇਟ ਰਿਪੋਰਟ ਦੇ ਉੱਤੇ ਕਲਿੱਕ ਕਰਨਾ। ਤੁਹਾਡੇ ਨਾਲ ਨਾਲ ਫੋਟੋਆਂ ਆਈ ਜਾਂਦੀਆਂ, ਦੇਖੀ ਜਾਂਦੇ ਤੁਸੀਂ, ਠੀਕ ਹੈ। ਜਨਰੇਟ ਰਿਪੋਰਟ 'ਤੇ ਤੁਸੀਂ ਓਕੇ ਕੀਤਾ, ਉਸ ਤੋਂ ਬਾਅਦ ਜਦੋਂ ਪੇਜ ਖੁੱਲੂਗਾ ਜਿਹਦੇ ਵਿੱਚ ਆਪਣੇ ਭਾਰਤ ਦੇ ਸਾਰੇ ਦੇ ਸਾਰੇ ਰਾਜ ਸੂਬੇ ਸ਼ੋਅ ਹੋ ਜਾਣਗੇ, ਉਹਦੇ ਵਿੱਚੋਂ ਤੁਸੀਂ ਪੰਜਾਬ ਦੇ ਉੱਤੇ ਕਲਿੱਕ ਕਰ ਦੇਣਾ, ਕਿਉਂਕਿ ਆਪਣਾ ਪੰਜਾਬ ਆ, ਠੀਕ ਹੈ। ਪੰਜਾਬ 'ਤੇ ਤੁਸੀਂ ਕਲਿੱਕ ਕੀਤਾ ਜਦੋਂ, ਉਸ ਤੋਂ ਬਾਅਦ ਅੱਗੇ ਜਿਹੜਾ ਪੇਜ ਖੁੱਲੂਗਾ ਉਹਦੇ ਵਿੱਚ ਤੁਹਾਡੇ ਜਿਵੇਂ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਭਰਨਾ ਸਾਲ, ਤੁਸੀਂ ਵੀ ਕਿਹੜੇ ਸਾਲ ਦੇ ਪੈਸੇ ਪਤਾ ਕਰਨਾ ਚਾਹੁੰਦੇ ਹੋ। ਜੇ ਮੰਨ ਲਓ ਇੱਕੀ ਬਾਈ ਜਾਂ ਬਾਈ ਤੇਈ ਦੇ, ਹੈ ਨਾ, ਸਾਲ ਭਰਤਾ। ਦੂਜੇ ਨੰਬਰ 'ਤੇ ਤੁਸੀਂ ਭਰਨਾ ਆਪਦਾ ਜ਼ਿਲ੍ਹਾ, ਜਿਹੜਾ ਵੀ ਤੁਹਾਡਾ ਜ਼ਿਲ੍ਹਾ, ਫਰੀਦਕੋਟ, ਬਠਿੰਡਾ, ਮਾਨਸਾ, ਜਿਹੜਾ ਵੀ ਤੁਹਾਡਾ ਜ਼ਿਲ੍ਹਾ ਹੈ ਨਾ, ਉਹ ਜ਼ਿਲ੍ਹਾ ਭਰ ਦੇਣਾ। ਤੀਜੇ ਨੰਬਰ ਤੁਸੀਂ ਭਰਨਾ ਬਲੋਕ, ਜਿਹੜਾ ਉਹ ਤਹਿਸੀਲ ਕਹਿ ਦਿੰਦੇ ਆ ਜਾਂ, ਹੈ ਨਾ, ਜੇ ਮੰਨ ਲਾ ਸਾਡੀ ਜਿਵੇਂ ਤਹਿਸੀਲ ਜੈਤੋ ਲਾ ਲਓ, ਹਾਂ, ਅਤੇ ਜਿਹੜੀ ਵੀ ਤੁਹਾਡੀ ਤਹਿਸੀਲ ਆ ਉਹ ਤਹਿਸੀਲ ਭਰ ਦੇਣੀ ਹੈ, ਠੀਕ ਹੈ। ਉਦੋਂ ਗਾਂਹ ਤੁਸੀਂ ਭਰਨੀ ਹੈ ਪੰਚਾਇਤ, ਆਪਦੇ ਪਿੰਡ ਦਾ ਨਾਂ, ਕਿਹੜੀ ਤੁਹਾਡੀ ਪੰਚਾਇਤ ਆ, ਤੁਹਾਡੇ ਪਿੰਡ ਦਾ ਕੀ ਨਾਂ। ਉਹਦੇ 'ਤੇ ਤੁਸੀਂ ਜਦੋਂ ਪੰਚਾਇਤ ਦਾ ਨਾਮ ਭਰਤਾ, ਉਹਨੂੰ ਤੁਸੀਂ ਪ੍ਰੋਸੈਸਡ ਕਰ ਦੇਣਾ। ਪ੍ਰੋਸੈਸ ਆਈ ਜਾਂਦਾ ਨਾ ਨਾਲ ਥੱਲੇ, ਪ੍ਰੋਸੈਸ ਕਰਕੇ ਉਸ ਤੋਂ ਬਾਅਦ ਇਹ ਜਿਹੜਾ ਅਗਲਾ ਪੇਜ ਖੁੱਲੂਗਾ ਉਹਦੇ 'ਤੇ ਹੈਗਾ ਆਰ ਸਿਕਸ ਰਜਿਸਟਰ, ਸਾਰਿਆਂ ਨਾਲੋਂ ਹੇਠਲਾ ਜਿਹੜਾ ਖਾਨਾ ਬਣਿਆ ਵਾ ਉਹਦੇ 'ਤੇ ਆਰ ਸਿਕਸ ਆ ਜਿਹੜਾ, ਉਹਦੇ ਵਿੱਚ ਤੁਸੀਂ ਪੰਜਵੇਂ ਨੰਬਰ ਵਾਲਾ ਜਿਹੜਾ work register, R six register ਜਿਹੜਾ ਕਾਲਮ ਆ ਸਾਰਿਆਂ ਨਾਲੋਂ ਹੇਠਲਾ, ਉਹਦੇ ਵਿੱਚ ਜਿਹੜੇ ਹੇਠਲੇ ਸੱਤ ਉਹ ਦਿੱਤੇ ਵੇ ਆ ਨਾ, ਉਹਨਾਂ ਦੇ ਵਿੱਚੋਂ ਤੁਸੀਂ ਪੰਜਵੇਂ ਨੰਬਰ ਵਾਲਾ ਜਿਹੜਾ ਵਰਕ ਰਜਿਸਟਰ ਉਹਦੇ 'ਤੇ ਕਲਿੱਕ ਕਰਨਾ, ਜਿਵੇਂ ਤੁਸੀਂ ਫੋਟੋ ਵਿੱਚ ਵੇਖ ਹੀ ਰਹੇ ਹੋ ਨਾਲ ਦੀ ਨਾਲ। ਜਦੋਂ ਉਹਦੇ 'ਤੇ ਤੁਸੀਂ ਕਲਿੱਕ ਕੀਤਾ ਤਾਂ ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦਾ ਸਾਰਾ ਡਾਟਾ ਆ ਜਾਣਾ ਵੀ ਕਿੰਨੇ ਪੈਸੇ ਕਿਹੜੀ ਤਰੀਕ ਨੂੰ ਕਿਹੜੇ ਕੰਮ ਲਈ ਆਏ ਆ, ਤੇ ਇਹ ਗ੍ਰਾਂਟਾਂ ਤੁਹਾਡੇ ਮੂਹਰੇ ਸ਼ੋਅ ਹੋ ਜਾਣਗੀਆਂ ਤੇ ਤੁਹਾਨੂੰ ਪਤਾ ਲੱਗ ਜੂਗਾ ਬਈ ਇੰਨੇ ਪੈਸੇ ਸਾਡੇ ਪਿੰਡ 'ਚ ਆਏ ਸੀ, ਇੰਨੇ ਸਰਪੰਚ ਨੇ ਲਾਏ ਆ। ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਪਿੰਡ 'ਚ ਕੋਈ ਕੰਮ ਨਹੀਂ ਹੋਇਆ ਹੈ ਨਾ, ਅਤੇ ਫਲਾਨੇ ਕੰਮ ਵਾਸਤੇ ਮਤਾ ਪਾਇਆ ਸੀ, ਉਹਦੇ ਪੈਸੇ ਨਹੀਂ ਆਏ ਜਾਂ ਕੀ ਸਿਸਟਮ ਹੈ, ਕਿਉਂਕਿ ਆਪਾਂ ਨੂੰ ਸਰਪੰਚ ਜਾਂ ਪੰਚਾਇਤ ਆਮ ਲੋਕਾਂ ਨੂੰ ਨਹੀਂ ਦੱਸਦੀ। ਸੋ ਤੁਸੀਂ ਇਹ ਜਿਹੜੀ ਤੁਹਾਨੂੰ ਵੀਡੀਓ ਦੱਸੀ, ਇਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਹੈ, ਇਹ ਸਾਰਾ ਕੁਝ ਤੁਸੀਂ ਭਰ ਕੇ ਘਰੇ ਰਜਾਈ ਦੇ ਵਿੱਚ ਬੈਠੇ ਬੈਠੇ ਤੁਸੀਂ ਪਤਾ ਕਰ ਸਕਦੇ ਹੋ ਪਿੰਡ ਵਾਸਤੇ ਕਿੰਨਾ ਪੈਸਾ ਆਇਆ, ਕਿਹੜੀ ਤਰੀਕ ਨੂੰ ਆਇਆ ਅਤੇ ਕਿਹੜੇ ਕੰਮ ਵਾਸਤੇ ਆਇਆ। ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਫਲਾਨੇ ਕੰਮ ਵਾਸਤੇ ਪੈਸੇ ਆਏ ਸੀ, ਉਹ ਕੰਮ ਤੁਹਾਡੇ ਪਿੰਡ ਵਿੱਚ ਹੋਇਆ ਜਾਂ ਨਹੀਂ ਹੋਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਜਾਣਕਾਰੀ ਵਾਲੀ ਵੀਡੀਓ ਆ, ਸਾਰਿਆਂ ਲੋਕਾਂ ਤੱਕ, ਪੰਜਾਬੀਆਂ ਤੱਕ ਪਹੁੰਚ ਜੇ ਅਤੇ ਜਿਹਦੇ ਨਾਲ ਕਿ ਲੋਕ ਅਵੇਅਰ ਹੋ ਜਾਣ ਅਤੇ ਲੋਕਾਂ ਨੂੰ ਪਤਾ ਲੱਗਦਾ ਰਹੇ, ਲੋਕ ਪਤਾ ਕਰਦੇ ਰਹਿਣ ਵੀ ਆਹ ਪੈਸੇ ਆਏ ਆ। ਇਹਦੇ ਨਾਲ ਪੰਚਾਇਤਾਂ ਨੂੰ, ਸਰਪੰਚਾਂ ਨੂੰ ਵੀ ਡਰ ਰਹੂਗਾ, ਜਿਹੜੇ ਜਿਵੇਂ ਪਹਿਲਾਂ ਸਰਪੰਚ ਹੁੰਦੇ ਸੀ ਜਿਹੜੇ ਪੈਸੇ ਪੂਸੇ ਖਾ ਜਾਂਦੇ ਸੀਗੇ, ਇਹਨਾਂ ਡਰ ਬਣਿਆ ਰਹੂਗਾ। ਹਰੇਕ ਜੋ ਸਾਰੇ ਲੋਕਾਂ ਨੇ ਆਪਦਾ ਘਰੇ ਬੈਠੇ ਨੇ ਚੈੱਕ ਕੀਤਾ ਅਤੇ ਸਵਾਲ ਕੀਤੇ ਬਈ ਹਾਂ ਬਈ ਇਸ ਕੰਮ ਵਾਸਤੇ ਪੈਸੇ ਆਏ ਸੀਗੇ, ਇਸ ਕੰਮ ਵਾਸਤੇ ਆਏ ਸੀਗੇ। ਅਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੁੜੇ ਰਹੋ ਚੈਨਲ RanglaPunjab ਦੇ ਨਾਲ। ਮੈਂ ਗਗਨਦੀਪ ਸਿੰਘ ਗਿੱਲ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ ਅਤੇ YouTube ਦੇ ਉੱਤੇ ਵੀ ਆਪਣਾ ਚੈਨਲ ਹੈਗਾ ਨਾ, ਉਹਨੂੰ ਉੱਥੇ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।